ਮੇਰਾ ਨਾਮ ਸ਼ਰਨਜੀਤ ਸਿੰਘ ਚੱਕ ਮਾਫੀ ਤੇ ਬਲਾਕ ਪ੍ਰਧਾਨ ਆਪਣੇ ਬੀਕੇ ਜੂ ਕਾ ਦੀਆਂ ਜੀ ਅੱਜ ਪ੍ਰੋਟੈਸਟ ਕੀਤਾ ਗਿਆ ਤੁਹਾਡੇ ਕੀ ਮੰਗਾ ਕੀ ਮੰਗਾ ਤਾਂ ਡੀਏਪੀ ਦੀ ਹੈ ਜਿਹੜੀ ਜ਼ਰੂਰੀ ਜਿਹੜੀ ਜਿਹਦੇ ਕਰਕੇ ਸਾਡੀ ਅਗਲੀ ਫਸਲ ਬੀਜਣ ਕਰਨੀ ਉਹ ਕੰਮ ਰੁਕਿਆ ਪਿਆ ਜੀ ਬਿਲਕੁਲ ਹੀ ਨਹੀਂ ਆਈ 1-2% ਆਈ ਆ ਹਾਂਜੀ ਕੱਲੇ ਆਪਣੀ ਏਰੀਆ ਚ ਪ੍ਰੋਬਲਮ ਹੈ ਜਾਂ ਹੋਰ ਏਰੀਆ ਚ ਵੀ ਇਹ ਜਿਆਦਾ ਵੱਡੀ ਪ੍ਰੋਬਲਮ ਆਪਣੀ ਆਲੂ ਵਾਲੀ ਬੈਲਟ ਕਰਕੇ ਆਪਣੇ ਜਿਆਦਾ ਜੀ ਕਣਕ ਦੀ ਫਸਲ ਥੋੜੀ ਜੇ 10-20 ਦਿਨ ਲੇਟ ਆ ਉੱਥੇ ਚੱਲਦਾ ਕੰਮ ਜੀ ਇਹਦੇ ਹੁਣ ਅੱਗੇ ਲਈ ਕੀ ਨਣਕੀ ਬਣਾਈਏ ਅੱਗੇ ਲਈ ਤਾਂ ਰੋਡ ਜਾਮ ਹੀ ਕਰਾਂਗੇ ਜੇ ਨਾ ਕੋਈ ਸਰਕਾਰ ਨੇ ਹੱਲ ਕਰਿਆ ਜੀ ਸਾਡਾ ਕਿੰਨਾ ਕੁ ਨੁਕਸਾਨ ਚੇਲਣਾ ਪੈ ਰਿਹਾ ਸਾਨੂੰ ਇੱਕ ਥੈਲੇ ਮਗਰ 5-400 ਦਾ ਚੇਲਣਾ ਪੈ ਰਿਹਾ ਜੀ ਤੇ ਜਿਹੜੇ ਕੁਝ ਦੇ ਰਹੇ ਨੇ ਸਰਕਾਰ ਸਾਨੂੰ ੱੱਕੇ ਨਾਲ ਉਹ ਬਿਲਕੁਲ ਬੇਕਾਰ ਤੇ ਜਿਹੜੀ ਹੁਣ ਸਾਨੂੰ ਆਪਣੇ ਫੀਡ ਦੇ ਰਹੇ ਨੇ ਡੰਗਰਾਂ ਦੀ ਉਹ ਬਿਲਕੁਲ ਬੇਕਾਰ ਆ ਡੰਗਰ ਬਿਲਕੁਲ ਨਹੀਂ ਖਾ ਰਹੇ ਉਹਨੂੰ ਉਹ ਵੀ ੱੱਕੇ ਨਾਲ ਚਕਾਰ ਰਹੇ ਨੇ ਸਾਨੂੰ ਮਜਬੂਰੀ ਪਾਸੇ ਜ਼ਿਮੀਦਾਰ ਨੂੰ ਚੱਕਣੀ ਪੈ ਰਹੀ ਹੈ ਨਹੀਂ ਫਿਰ ਡੀਏਪੀ ਨਹੀਂ ਝਕਾਉਂਦੇ ਅੱਜ ਕੀ ਨਾਮ ਹੈ ਤੁਹਾਡਾ ਜੀ ਮੈਂ ਮਨਪ੍ਰੀਤ ਸਿੰਘ ਖਲਾਲ ਜ਼ਿਲ੍ਹਾ ਜਰਨਲ ਸਕੱਤਰ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਤੇ ਕੀ ਕਾਰਨ ਹੈ ਤੁਸੀਂ ਅੱਜ ਜਿਹੜਾ ਪ੍ਰੋਟੈਸਟ ਕਰ ਰਹੇ ਹੋ ਕਾਰਨ ਇਹ ਹੈ ਵੀ ਸਾਡਾ ਜਿਹੜਾ ਆਪਣੀ ਜਿਹੜੀ ਬੈਲਟ ਆ ਖੰਨਾ ਬੈਲਟ ਆ ਪੂਰੀ ਇਹ ਆਲੂ ਲੱਗਦਾ ਇੱਥੇ ਸਾਰੇ ਏਰੀਆ ਦੇ ਵਿੱਚ ਸੋ ਆਲੂ ਦੀ ਬਜਾਈ ਇਸ ਟਾਈਮ ਪੂਰੇ ਜੋਰਾਂ ਤੇ ਆ ਪੀਕ ਤੇ ਆ ਸੋ ਉਹਦੇ ਸਬੰਧ ਦੇ ਵਿੱਚ ਸਾਨੂੰ ਡੀਏਪੀ ਜਿਹੜਾ ਆਲੂਆਂ ਦੇ ਖਾਦ ਆਪਾਂ ਵਰਤਦੇ ਆ ਉਹ ਸਾਨੂੰ ਨਹੀਂ ਮਿਲ ਰਹੀ ਇਸ ਕਰਕੇ ਅਸੀਂ ਮਾਰਕਸ਼ੈੱਡ ਖੰਨਾ ਦੇ ਦਫ਼ਤਰ ਦੇ ਅੱਗੇ ਧਰਨਾ ਲਗਾ ਕੇ ਬੈਠੇ ਆਂ ਦੇਖੋ ਪਿਛਲੇ 2 2.5 ਮਹੀਨੇ ਤੋਂ ਸਾਡੇ ਡਿਸਟ੍ਰਿਕਟ ਦੇ ਵਿੱਚ ਕੋਈ ਵੀ ਡੀਪੀ ਦਾ ਰੈਕ ਨਹੀਂ ਆਇਆ ਸੁਸਾਇਟੀਆਂ ਦੇ ਵਿੱਚ ਇਸ ਇਸ ਟਾਈਮ ਤੱਕ 30 ਤਰੀਕ ਤੱਕ ਘੱਟੋ ਘੱਟ 60 70% ਹੈ ਜਿਹੜੀ ਸਪਲਾਈ ਉਹ ਆਉਣੀ ਚਾਹੀਦੀ ਸੀ ਤਾਂ ਜੋ ਅਸੀਂ ਆਲੂ ਆਪਣਾ ਬੀ ਸਕੀਏ ਪਰੰਤੂ ਹਲੇ ਤੱਕ ਜਿਹੜੀ ਸਪਲਾਈ ਆ ਉਹ 2 ਤੋਂ 3% ਆਈ ਆ ਨਾ ਮਾਤਰ ਸਪਲਾਈ ਆ ਕਿਸੇ ਕੋਲ ਡੀਏਪੀ ਨਹੀਂ ਹੈਗਾ ਕਿਸਾਨ ਝੋਨੇ ਦਾ ਝਾੜ ਘਟ ਹੋਣ ਕਾਰਨ ਪਹਿਲਾਂ ਹੀ ਮਾਰ ਹੀਟ ਆ ਉਹ ਮਾਰਕੀਟ ਵਿੱਚੋਂ ਨਗਦ ਲੈ ਨਹੀਂ ਸਕਦਾ ਜੇ ਮਾਰਕੀਟ ਵਿੱਚੋਂ ਫਾਰਮਰ ਲੈਂਦਾ ਤਾਂ ਜਿਹੜਾ 1350 ਦਾ ਥੈਲਾ ਉਹਨੂੰ 7-800 ਥੈਲੇ ਦੇ ਮਗਰ ਕੁਝ ਨਾਲ ਐਕਸਟਰਾ ਮਿਲਦਾ ਸੋ ਕਿਸਾਨ ਤੇ ਬੋਝ ਪੈ ਰਿਹਾ ਗਵਰਨਮੈਂਟ ਦੀਆਂ ਸੁਸਾਇਟੀਆਂ ਨੇ ਕੋਆਪਰੇਟਿਵ ਸੁਸਾਇਟੀਆਂ ਨੇ ਜਿੱਥੇ ਅਸੀਂ 6 ਮਹੀਨੇ ਬਾਅਦ ਦੇਣ ਲੈਣ ਕਰਦੇ ਆ ਤੇ ਇੱਕ ਵਧੀਆ ਸਿਸਟਮ ਚਲਾਇਆ ਹੋਇਆ ਅਸੀਂ ਪਰੰਤੂ ਪਤਾ ਨਹੀਂ ਕੀ ਗੱਲ ਹੈ ਕਿ ਡੀਏਪੀ ਜਿਹੜਾ ਸੁਸਾਇਟੀਆਂ ਦੇ ਵਿੱਚ ਨਹੀਂ ਆ ਰਿਹਾ ਤੇ ਹੁਣ ਅਗਲਾ ਸਟੈਪ ਤੁਹਾਡਾ ਕੀ ਹੈ ਅਸੀਂ ਡੀਐਮ ਦੀ ਵੇਟ ਕਰਦੇ ਆਂ ਡੀਐਮ ਲੁਧਿਆਣਾ ਨੇ ਜੋ ਮਾਰਕਸ਼ੈਡ ਦੇ ਮੈਨੇਜਰ ਨੇ ਲੁਧਿਆਣਾ ਡਿਸਟ੍ਰਿਕਟ ਦੇ ਉਹਨਾਂ ਦਾ ਸਾਨੂੰ ਕਿਹਾ ਵੀ ਅਸੀਂ 15 ਤੋਂ 20 ਮਿੰਟ ਤੱਕ ਆਉਣੇ ਆ ਜੇ ਉਹ ਨਾ ਆਏ ਤਾਂ ਅਸੀਂ ਜੀਟੀ ਰੋਡ ਜਾਮ ਕਰਾਂਗੇ ਤਾਂ ਕੀ ਨਾਮ ਹੈ ਜੀ ਤੁਹਾਡਾ ਮੈਂ ਨਾ ਹਰਦੀਪ ਸਿੰਘ ਗਿਆਸਪੁਰਾ ਜ਼ਿਲ੍ਹਾ ਪ੍ਰਧਾਨ ਵਿਕੇਜੂ ਕਰਦੀਆਂ ਲੁਧਿਆਣਾ ਕਿ ਅੱਜ ਜਿਹੜਾ ਸਰ ਪ੍ਰੋਟੈਸਟ ਕਰ ਰਿਹਾ ਕੀ ਕਾਰਨ ਹੋ ਰਿਹਾ ਪ੍ਰੋਟੈਸਟ ਇਹ ਅੱਜ ਅਸੀਂ ਮਾਰਕਫੈੱਡ ਆਪਣੇ ਖੰਨਾ ਇਹਨਾਂ ਦਾ ਦਫ਼ਤਰ ਆ ਉਹਦੇ ਅੱਗੇ ਅਸੀਂ ਧਰਨਾ ਲਾਇਆ ਹੋਇਆ ਜੋ ਜਿਹੜੀ ਖਾਦ ਦੀ ਸਪਲਾਈ ਆ ਸੁਸਾਇਟੀ ਐ ਕੋਆਪਰੇਟ ਸੁਸਾਇਟੀਆਂ ਨੇ ਉਹਨਾਂ ਦੇ ਵਿੱਚ ਆਪਾਂ ਜੇ ਕਹਿ ਦਈਏ ਬਿਲਕੁਲ 0% ਆ ਸਾਡੇ ਮਾਛੂਆੜਾ ਤੇ ਖੰਨਾ ਬਲਾਕ ਨੂੰ 55 ਸੁਸਾਇਟੀਆਂ ਪੈਂਦੀਆਂ ਨੇ ਜਿਨ੍ਹਾਂ ਦੇ ਵਿੱਚ ਅਜੇ 5-6 ਸੁਸਾਇਟੀਆਂ ਨੂੰ ਅੱਜ ਤੋਂ 1.5-2 ਮਹੀਨੇ ਪਹਿਲਾਂ 5 ਜਾਂ 6 ਗੱਡੀਆਂ ਆਈਆਂ ਸੀ ਜਦ ਕਿ ਜਿਹੜੀ ਪੰਜਾਬ ਸਰਕਾਰ ਵੱਲੋਂ ਹਦਾਇਤਾਂ ਨੇ ਵੀ ਜਿਹੜੀਆਂ ਆਪਣੀਆਂ ਜਿੰਨੀਆਂ ਵੀ ਕੋਆਪਰੇਟਿਵ ਸੁਸਾਇਟੀਆਂ ਨੇ ਉਹਨਾਂ ਦੇ ਵਿੱਚ ਜਿਹੜੇ ਨੌਵੇਂ ਮਹੀਨੇ ਦੇ ਵਿੱਚ ਕਿਉਂਕਿ ਫਸਲ ਕਣਕ ਵੀ ਵੀ ਜਿਹੜੀ ਉਹਦੇ ਤੇ ਆਲੂ ਦੀ ਫਸਲ ਜਿਹੜੀ ਪੂਰੀ ਬੈਲਟ ਆ ਸਾਡੇ ਖੰਨੇ ਤੋਂ ਲੈ ਕੇ ਆਪਣੇ ਦਰਾਹੇ ਤੱਕ ਆਲੂ ਦੀ ਬੈਲਟ ਆ ਉਹਦੇ ਵਿੱਚ 70% ਇਹ ਸਪਲਾਈ ਲਾਜ਼ਮੀ ਹੁੰਦੀ ਹੈ ਨੌਵੇਂ ਮਹੀਨੇ ਦੇ ਵਿੱਚ ਹੁਣ ਤੁਸੀਂ ਲਾ ਲਓ ਨੌਵਾਂ ਮਹੀਨਾ ਖਤਮ ਹੋ ਗਿਆ ਸਪਲਾਈ ਜ਼ੀਰੋ ਆ ਜੇ ਕਿਤੇ ਕੋਈ ਗੱਡੀ ਆਉਂਦੀ ਆ ਉਹਦੇ ਨਾਲ ਇੱਕ ਨਵਾਂ ਇੱਕ ਬਲੈਕਮੇਲਿੰਗ ਹੋ ਰਹੀ ਆ ਵੀ ਸਾਨੂੰ ਮਾਰਕ ਫੈਟ ਦੀ ਜਿਹੜੀ ਫੀਲ ਆ ਕਿਸਾਨਾਂ ਨੂੰ ਲੈਣੀ ਪਊਗੀ ਜਿਹਦਾ ਅਸੀਂ ਆਪਣੀ ਜਥੇਬੰਦੀ ਵੱਲੋਂ ਉੱਜਰ ਵਿਰੋਧ ਕਰਦੇ ਆ ਵੀ ਇਹ ਨਜਾਇਜ਼ ਆ ਕਿਸਾਨ ਤਾਂ ਅੱਗੇ ਹੀ ਜਾਣ ਕੇ ਮੁਸੀਬਤਾਂ ਦੇ ਨਾਲ ਆਪਾਂ ਕਹਿੰਦੇ ਘਾਟੇ ਪੈ ਪੈ ਕੇ ਜ਼ੀਰੋ ਹੋਇਆ ਪਿਆ ਵਾ ਤੇ ਆ ਇਸ ਸਾਲ ਜਿਹੜੀ ਫਸਲ ਆ ਸਾਡੀ ਝੋਨੇ ਦੀ ਫਸਲ ਆ ਉਹ ਵੀ 7 ਤੋਂ 8 ਕੁਇੰਟਲ ਘਟੀ ਆ ਕਿਸਾਨ ਦਾ ਬਹੁਤ ਜ਼ਿਆਦਾ ਬੁਰਾ ਹਾਲ ਆ ਸਰਕਾਰ ਨੇ ਬੋਨਸ ਤਾਂ ਕੀ ਦੇਣੇ ਨੇ ਉਸ ਆਪਣੇ ਕਿਸਾਨਾਂ ਨੂੰ ਸਾਨੂੰ ਜਿਹੜੀ ਖਾਦ ਵੀ ਮਹੂਗਾ ਮਹਈਆ ਕਰਾਉਣ ਦੇ ਵਿੱਚ ਫੇਲ ਹੋ ਚੁੱਕੀ ਆ ਵੱਡੀਆਂ-ਵੱਡੀਆਂ ਗੱਲਾਂ ਟੀਵੀਆਂ ਦੇ ਉੱਤੇ ਫੇਸਬੁੱਕਾਂ ਦੇ ਉੱਤੇ ਗੱਲਾਂ ਕਰਦੀਆਂ ਸੌਕੀਆਂ ਨੇ ਪਰ ਜਿਹੜੀ ਗਰਾਊਂਡ ਲੈਵਲ ਤੇ ਆਪਾਂ ਦੇਖੀਏ ਸਰਕਾਰ ਪੰਜਾਬ ਸਰਕਾਰ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਆ ਤੇ ਹੁਣ ਜਿੱਦਾਂ ਕਿ ਪੁਰਾਣੀ ਫਸਲ ਜਿਹੜੀ ਹੈਗੀ ਮੱਡੀਆਂ ਜਾ ਚੁੱਕੀ ਆ ਅਗਲੀ ਫਸਲ ਦੇ ਲਈ ਬੀਜਣ ਦੀ ਉਹ ਤੁਸੀਂ ਤਿਆਰੀ ਕਰਦੇ ਹੋ ਕਿੰਨੀ ਹੁਣ ਮੁਸ਼ਕਲ ਆ ਗਈ ਆ ਜੀ ਦੇਖੋ ਜੀ ਕਿਸਾਨ ਜੇ ਆਪਾਂ ਕਹੀਏ ਇਹ ਪੂਰਾ ਬਿਲਕੁਲ ਰਹੇ ਨੇ ਆਪਾਂ ਕਹਿ ਦਈਏ ਦੁਕਾਨਾਂ ਦੇ ਉੱਤੇ ਜੇ ਕਿਤੇ ਮਿਲਦਾ ਵੀ ਇਹਨਾਂ ਨੂੰ ਪ੍ਰਾਈਵੇਟ ਦੁਕਾਨਾਂ ਤੇ ਉਹ ਇਹਨਾਂ ਨੂੰ 700 800 ਰੁਪਏ ਦਾ ਨਾਲ ਕੁਆਂਟਲ ਮਕਰਸਵਾਨ ਦਿੰਦੇ ਨੇ ਜਿਹਦੇ ਜ਼ਿੰਮੇਵਾਰੀ ਬਣਦੀ ਆ ਪੰਜਾਬ ਸਰਕਾਰ ਦੀ ਤੇ ਸਾਡੇ ਖੇਤੀਬਾੜੀ ਜਿਹੜੇ ਅਫਸਰ ਨੇ ਬਲਾਕਾਂ ਦੇ ਉਹਨਾਂ ਦਾ ਵੀ ਇਸ ਵੱਲ ਬਿਲਕੁਲ ਧਿਆਨ ਨਹੀਂ ਹੈਗਾ ਸਰਕਾਰ ਨੂੰ ਜਲਦ ਤੋਂ ਜਲਦ ਸਾਡੇ ਇਲਾਕੇ ਜਿਵੇਂ ਖੰਨਾ ਇਲਾਕਾ ਸਾਡਾ ਇਹਦੀਆਂ 24 ਸੈਟੀਆਂ ਨੇ ਇਹਨਾਂ ਦੇ ਵਿੱਚ ਵੀ ਸਪਲਾਈ ਜ਼ੀਰੋ ਆ ਜਿਹੜਾ ਸਾਡੇ ਰੈਕ ਨੇ ਉਹ ਜਿਹੜੇ ਸਾਡੇ ਰੈਕ ਡੀਐਮਡੀ ਜੇ ਜ਼ਿੰਮੇਵਾਰੀ ਹੁੰਦੀ ਆ ਵੀ ਆਪਣੇ ਜਿੰਨੀਆਂ ਵੀ ਸੈਟੀਆਂ ਨੇ ਲੁਧਿਆਣੇ ਦੀਆਂ ਉਹਨਾਂ ਨੂੰ ਸਪਲਾਈ ਮਹਗਿਆ ਕਰਾਵੇ ਪਰ ਇਹ ਆ ਇਸ ਮੁੱਦੇ ਦੇ ਉੱਤੇ ਪੂਰੀ ਤਰ੍ਹਾਂ ਫੇਲ ਹੋ ਚੁੱਕੇ ਨੇ ਤੇ ਇਹਨਾਂ ਨੂੰ ਚਾਹੀਦਾ ਸੀਗਾ ਹੁਣ 70% ਪੂਰੀ ਸਪਲਾਈ ਚਾਹੀਦੀ ਸੀ ਅਗਲੀ ਰਣਨੀਤੀ ਕੀ ਹੈ ਹੁਣ ਜੇ ਤੁਹਾਡੀ ਮੰਗ ਨਹੀਂ ਮੰਨੀ ਜਾਂਦੀ ਅਸੀਂ ਤਕਰੀਬਨ 2 ਘੰਟੇ ਤੋਂ ਬੈਠੇ ਆਂ ਜੇਕਰ ਡੀਐਮ ਸਰ ਨਹੀਂ ਆਏ ਤਾਂ ਸਾਨੂੰ ਪੱਕਾ ਭਰੋਸਾ ਨਹੀਂ ਦਿੰਦੇ ਤਾਂ ਸਾਨੂੰ ਮਜਬੂਰਨ ਬਸ ਆਹ ਰੋਡ ਦੇ ਉੱਪਰ ਬੈਠਣਾ ਪਊਗਾ